Kartar Singh Jaura, national president, Akhil Bharatiya Swarnkar Sangh, state president, Punjab Swarnkar Sangh, state chairman, Punjab Pradesh ਵਪਾਰ ਮੰਡਲ। ਦੇਸ਼ ਦੇ ਸਵਰਨਕਾਰ ਜਵੈਲਰ ਭਰਾਵੋ, ਆਪ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਮੌਜੂਦਾ ਟਰਾਂਸਪੋਰਟ ਮੰਤਰੀ ਸਰ ਲਾਲਜੀਤ ਸਿੰਘ ਭੁੱਲਰ ਨੂੰ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਟਿਕਟ ਦਿੱਤੀ ਗਈ ਹੈ। ਲਾਲਜੀਤ ਸਿੰਘ ਵੱਲੋਂ ਮਿਤੀ ਬਾਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਮਾਹੀ ਰਿਜ਼ੋਰਟ ਪੱਟੀ, ਜ਼ਿਲ੍ਹਾ ਤਰਨਤਾਰਨ ਵਿਖੇ ਹੋਏ ਇਕੱਠ ਇਕੱਠ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਵੱਲੋਂ ਕਾਂਗਰਸ ਪਾਰਟੀ ਦੇ ਇੱਕ ਸਾਬਕਾ ਐਮਐਲਏ ਹਰਮੰਦਰ ਸਿੰਘ ਗਿੱਲ ਦੇ ਨਾਲ ਨਿੱਜੀ ਲੜਾਈ ਹੋਣ ਕਾਰਨ ਉਸ ਦੇ ਖਿਲਾਫ ਭਾਸ਼ਣ ਕਰਨ ਸਮੇਂ ਸਵਰਨਕਾਰ ਜਾਤੀ ਅਤੇ ਰਾਮਗੜ੍ਹੀਆ ਮਿਸਤਰੀ ਜਾਤੀ ਦੇ ਆਪਣੇ ਭਾਸ਼ਣ ਵਿੱਚ ਉਸਨੇ ਕਿਹਾ, ਮੈਂ ਕੋਈ ਗੁੱਲੀ ਘੜ ਸੁਨਿਆਰਾ ਨਹੀਂ, ਤੈਨੂੰ ਕਹਿੰਦੇ ਹਨ ਗੁੱਲੀ ਘੜ ਸੁਨਿਆਰਾ ਵਗੈਰਾ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਸਮੁੱਚੀ ਸਵਰਨਕਾਰ ਬਰਾਦਰੀ ਦੀ ਬੇਇੱਜ਼ਤੀ ਕੀਤੀ ਹੈ। ਉਸਨੇ ਪੰਜਾਬ ਵਿੱਚ ਦੇਸ਼ ਦੀ ਸਮੁੱਚੀ ਸਵਰਨਕਾਰ ਬਰਾਦਰੀ ਨੂੰ ਕਮਜ਼ੋਰ ਸਮਝਦੇ ਹੋਏ ਅਤੇ ਖੁਦ ਨੂੰ ਬਹੁਤ ਵੱਡਾ ਪਾਵਰਫੁਲ ਵਿਅਕਤੀ ਸਮਝਦੇ ਹੋਏ ਇਸ ਕਾਰਨ ਘਟੀਆ ਸ਼ਬਦਾਂ ਦੀ ਵਰਤੋਂ ਕੀਤੀ ਹੈ। ਜਦੋਂ ਕਿ ਕਾਂਗਰਸ ਪਾਰਟੀ ਦਾ ਐਮਐਲਏ ਗਿੱਲ ਹੈ, ਉਸ ਦਾ ਨਾ ਤਾਂ ਸਵਰਨਕਾਰ ਬਰਾਦਰੀ ਨਾਲ ਤਾਲੁਕ ਹੈ, ਨਾ ਹੀ ਰਾਮਗੜ੍ਹੀਆ ਮਿਸਤਰੀ ਨਾਲ ਉਸ ਦਾ ਤਾਲੁਕ ਹੈ। ਸਵਰਨਕਾਰ ਜਾਤੀ ਦਾ ਨਾਮ ਪੰਜਾਬ ਦੇ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਨਮਾਨ ਸਹਿਤ ਲਿਆ ਜਾਂਦਾ ਹੈ। ਸਾਡੀ ਬਰਾਦਰੀ ਦੇ ਹਿੰਦੂ ਸਿੱਖ ਧਰਮਾਂ ਵਿੱਚ ਆਜ਼ਾਦੀ ਸਮੇਂ ਸਮਾਜ ਸੇਵਾਵਾਂ ਵਿੱਚ ਬਹੁਤ ਵੱਡੇ ਅਤੇ ਮਹਾਨ ਵਿਅਕਤੀ ਭਾਈ ਗੁਲਾਬ ਸਿੰਘ, ਭਾਈ ਪ੍ਰਤਾਪ ਸਿੰਘ ਕੜਵਲ, ਮਾਤਾ ਕਿਸ਼ਨ ਕੌਰ, ਸੰਤ ਅਜਮੇਰ ਸਿੰਘ ਵਰਗੇ ਬਹੁਤ ਮਹਾਨ ਸੂਰਵੀਰ ਯੋਧਿਆਂ ਨੇ ਕੁਰਬਾਨੀਆਂ ਅਤੇ ਸੇਵਾਵਾਂ ਦਿੱਤੀਆਂ ਹਨ। ਪੰਜਾਬ ਵਿੱਚ ਸਵਰਨਕਾਰ ਬਰਾਦਰੀ ਦੇ ਕਰੀਬ ਪੰਦਰਾਂ ਲੱਖ ਤੋਂ ਵੱਧ ਵੋਟਰ ਹਨ, ਜਿਨ੍ਹਾਂ ਦਾ ਪੰਜਾਬ ਸਰਕਾਰ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਬਾਨਵੇਂ ਐਮਐਲਏ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਪਰੰਤੂ ਇਸ ਵਿਅਕਤੀ ਨੇ ਬਿਨਾਂ ਵਜ੍ਹਾ ਤੋਂ ਘਟੀਆ ਸ਼ਬਦਾਵਲੀ ਦੀ ਵਰਤੋਂ ਕਰਕੇ ਪੰਜਾਬ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਾਡੇ ਰਹਿੰਦੇ ਸਵਰਨਕਾਰ ਕਰੋੜਾਂ ਵਿਅਕਤੀਆਂ ਨੂੰ ਠੇਸ ਪਹੁੰਚਾਈ ਹੈ। ਸਵਰਨਕਾਰ ਦਾ ਕੰਮ ਕਰਨ ਵਾਲੇ ਸੋਨੇ ਚਾਂਦੀ ਦੇ ਗਹਿਣੇ ਬਣਾਉਣ ਦਾ ਕੰਮ ਕਰਦੇ ਹਨ, ਪਰ ਇਹ ਨਹੀਂ ਪਤਾ ਕਿ ਉਕਤ ਟਰਾਂਸਪੋਰਟ ਮੰਤਰੀ ਨੇ ਸੋਨੇ ਦੀਆਂ ਗੁੱਲੀਆਂ ਕਿੱਥੋਂ ਕਢਾਈਆਂ ਹੋਣ। ਵਿਗੜਦੇ ਹੋਏ ਮੌਜੂਦਾ ਹਾਲਾਤ ਨੂੰ ਵੇਖਦੇ ਹੋਏ ਚਾਹੇ ਇਸ ਨੇ ਮੁਆਫੀ ਮੰਗੀ ਹੈ, ਪਰੰਤੂ ਸਵਰਨਕਾਰ ਸਮਾਜ ਵੱਲੋਂ ਇਸ ਦੀ ਮਾਫੀ ਪ੍ਰਵਾਨ ਨਹੀਂ ਕੀਤੀ ਗਈ ਹੈ। ਦੇਸ਼ ਦੀ ਸਮੁੱਚੀ ਸਵਰਨਕਾਰ ਬਰਾਦਰੀ ਅਤੇ ਪੰਜਾਬ ਦੇ ਕਰੀਬ ਪੰਦਰਾਂ ਲੱਖ ਵੋਟਰਾਂ ਵੱਲੋਂ, ਪੰਜਾਬ ਸਵਰ ਦੀਆਂ ਵਪਾਰਿਕ ਜਥੇਬੰਦੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਸ ਅਹੰਕਾਰੀ ਨੇ ਇੰਨੀ ਘਟੀਆ ਸ਼ਬਦਾਵਲੀ ਵਰਤੀ ਹੈ ਅਤੇ ਉਸ ਨੂੰ ਇਹ ਵੀ ਲਿਆਕਤ ਨਹੀਂ ਹੈ ਕਿ ਉਹ ਸਾਡੇ ਸਮਾਜ ਦੀਆਂ ਸਨਮਾਨਯੋਗ ਜਾਤੀਆਂ ਦੇ ਪ੍ਰਤੀ ਭੱਦੀ ਅਤੇ ਅਪਮਾਨਜਨਕ ਸ਼ਬਦ ਹੀ ਵਰਤ ਰਿਹਾ ਹੈ, ਉਹ ਲੋਕ ਸਭਾ ਵਿੱਚ ਜਾ ਕੇ ਸਾਡੇ ਲਈ ਜਾਂ ਹੋਰ ਜਾਤੀਆਂ ਵਾਸਤੇ ਵੀ ਅਜਿਹੇ ਸ਼ਬਦ ਹੀ ਵਰਤੇਗਾ। ਇਸ ਲਈ ਪੰਜਾਬ ਵਾਸੀਆਂ ਦੇ ਹਿੱਤਾਂ ਲਈ ਅਤੇ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਹੈ।
ਇਸ ਲਈ ਅਜਿਹੇ ਵਿਅਕਤੀ ਨੂੰ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਇਸ ਦੀ ਟਿਕਟ ਕੈਂਸਲ ਕਰਕੇ ਕਿਸੇ ਹੋਰ ਸੂਝਵਾਨ ਵਿਅਕਤੀ ਨੂੰ ਟਿਕਟ ਦਿੱਤੀ ਜਾਵੇ ਜਿਸ ਦੇ ਮਨ ਵਿੱਚ ਸਾਰੀਆਂ ਜਾਤੀਆਂ ਪ੍ਰਤੀ ਸਨਮਾਨ ਹੋਵੇ। ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਹੈ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ
ਇੰਨੀ ਭੱਦੀ ਭੱਦੀ ਸ਼ਬਦਾਵਲੀ ਬੋਲੀ ਗਈ ਹੈ ਜੀ, ਪਰ ਮੁੱਖ ਮੰਤਰੀ ਵੱਲੋਂ ਹੋਰ ਨੂੰ ਤਾਂ ਹਜੇ ਟਵੀਟ ਕੀਤਾ ਜਾਂਦਾ ਜਾਂ ਕਮੈਂਟ ਕੀਤੇ ਜਾਂਦੇ, ਪਰ ਇਹਨਾਂ ਤੇ
ਜੀ। ਬਣਾ ਕੇ ਇਹਨਾਂ ਇਨਸਲਟ ਕੀਤੀ ਹੈ।
ਜੇ ਮੁੱਖ ਮੰਤਰੀ ਜੀ ਫਿਰ ਵੀ ਤੁਹਾਡੇ ਮੰਗ ਨਹੀਂ ਮੰਨਦੇ ਤਾਂ ਫਿਰ ਅਗਲਾ ਹੋਏਗਾ ਕਿਵੇਂ?
ਅੱਗੇ ਇਸ ਤਰ੍ਹਾਂ ਹੈ ਜੀ, ਇਹ ਕੋਈ ਮੈਟਰ ਛੋਟਾ ਨਹੀਂ ਹੈ ਜੀ, ਇਹ ਨੈਸ਼ਨਲ ਨਾਲ ਸਾਡਾ ਲਿੰਕਡ ਹੈਗਾ, ਕਿਉਂਕਿ ਸਵਰਨਕਾਰ ਜਾਤੀ ਹੈ ਜਿਹੜੀ ਪੰਜਾਬ ਦੇ ਵਿੱਚ ਅਤੇ ਦੇਸ਼ ਵਿਦੇਸ਼ਾਂ ਦੇ ਵਿੱਚ ਸਾਰੇ 'ਚ ਫੈਲੀ ਹੋਈ ਹੈ। ਸਾਡੇ ਕੋਲ ਹਰ ਤਰ੍ਹਾਂ ਦੇ ਮੈਸੇਜ ਆ ਰਹੇ ਹਨ, ਪੰਜਾਬ ਦੇ ਸਾਰੇ ਜ਼ਿਲ੍ਹੇ, ਪੰਜਾਬ ਦੇ ਸਾਰੇ ਸ਼ਹਿਰ, ਮੰਡੀਆਂ, ਕਸਬਿਆਂ ਦੇ ਵਿੱਚੋਂ ਮੈਸੇਜ ਆ ਰਹੇ ਹਨ। ਵਿਅਕਤੀ ਬਹੁਤ ਮੇਰੇ ਪਾਸ ਮਿਲਣ ਵਾਸਤੇ ਆਏ ਹਨ ਕਿ ਸਭ ਮੈਂਬਰ ਕਹਿ ਰਹੇ ਹਨ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਰਨਾ ਚਾਹੀਦਾ ਹੈ ਇਸ ਤੇ ਤੁਰੰਤ ਐਕਸ਼ਨ। ਲੇਕਿਨ ਫਿਰ ਵੀ ਅਗਰ ਉਹ ਐਕਸ਼ਨ ਨਹੀਂ, ਉਹ ਸਾਡੇ ਜਨਰਲ ਮੀਟਿੰਗ
ਜਜ਼ਬਾਤੀ ਹੋ ਕੇ ਮੈਂ ਤੋਂ ਸ਼ਬਦ ਨਿਕਲ ਗਏ।
ਨਹੀਂ ਜੀ, ਇਹ ਕੋਈ ਮਾਫੀ ਨਹੀਂ ਹੈਗੀ। ਇਸ ਤਰ੍ਹਾਂ ਦਾ ਸ਼ਬਦ ਤਾਂ ਕੋਈ ਵੀ ਕਦੇ ਕਿਸੇ ਨੂੰ ਕਹਿ ਦੇ ਤੇ ਉਸ ਤੋਂ ਬਾਅਦ ਕਹਿ ਦੇ ਸੌਰੀ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਰਿਸਪੌਂਸੀਬਲ ਮੈਂਬਰ ਆ, ਉਸ ਨੂੰ ਇਹ ਚਾਹੀਦਾ ਵੀ ਕਿਸ ਦੇ ਖਿਲਾਫ ਕੀ ਬੋਲ ਰਿਹਾ ਹੈਗਾ, ਸੋਚ ਸਮਝ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਪਾਰਲੀਮੈਂਟ ਦੇ ਵਿੱਚ ਵੀ ਜਾਣਾ, ਅੱਜ ਅਸੈਂਬਲੀ ਦੇ ਵਿੱਚ ਕੈਬਨਿਟ ਮਿਨਿਸਟਰ ਹੈਗੇ ਉਹ, ਕੱਲ੍ਹ ਨੂੰ ਉਹਨਾਂ ਨੇ ਇਸ ਪਾਰਲੀਮੈਂਟ ਦੇ ਵਿੱਚ ਜਾਣਾ ਹੈਗਾ, ਉੱਥੇ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਿਸ ਤਰ੍ਹਾਂ ਕਰਨਗੇ ਔਰ ਕਿਵੇਂ ਰੱਖਿਆ ਕਰਨਗੇ ਸਾਡੀ? ਉੱਥੇ ਵੀ ਸਾਡੇ ਕਦੇ ਕਿਸੇ ਨੂੰ ਕਦੇ ਕਿਸੇ ਜਾਤੀ ਦੀ ਬੇਇੱਜ਼ਤੀ ਕਰਨਗੇ। ਇਸ ਕਰਕੇ ਅਜਿਹੇ ਵਿਅਕਤੀ ਨੂੰ ਜਿਹੜਾ ਸਾਡਾ ਨੁਮਾਇੰਦਾ ਬਣਾ ਕੇ ਪਾਰਲੀਮੈਂਟ 'ਚ ਭੇਜਣਾ ਚਾਹੀਦਾ ਜਿਨ੍ਹਾਂ ਨੂੰ ਬੋਲਣ ਦਾ ਸਹੀ ਤਰੀਕਾ ਹੋਵੇ, ਸਹੀ ਲਹਿਜਾ ਹੋਵੇ, ਹਰ ਇੱਕ ਮੈਂਬਰ ਦੀ ਸਨਮਾਨ ਕਰਨ ਦੀ ਉਹਦੇ ਵਿੱਚ ਮਨ ਦੇ ਵਿੱਚ ਭਾਵਨਾ ਹੋਵੇ।
ਤੁਹਾਨੂੰ ਲੱਗਦਾ ਜੀ ਕਿ ਹੋਰ ਪਾਰਟੀ ਦਾ ਇਸ ਤਰ੍ਹਾਂ ਬੋਲਦਾ ਭਗਵੰਤ ਮਾਨ ਦਾ ਇਹੀ ਐਕਸ਼ਨ ਹੁੰਦਾ?
ਨਹੀਂ ਜੀ, ਹੋਰ ਕੋਈ ਸਾਡੇ ਖਿਲਾਫ ਕਦੇ ਬੋਲਦਾ ਨਹੀਂ ਹੈ ਜੀ, ਕਦੇ ਕਿਸ
ਨਹੀਂ, ਭਗਵੰਤ ਜੇ ਕੋਈ ਹੋਰ ਬੋਲਦਾ ਤਾਂ ਭਗਵੰਤ ਮਾਨ ਦਾ ਫਿਰ ਵੀ ਇਹੀ ਐਕਸ਼ਨ ਹੋਣਾ ਜੀ ਹੁਣ।
ਨਹੀਂ ਜੀ, ਇਹ ਪਤਾ ਨਹੀਂ ਹੈ, ਉਹਨਾਂ ਦੇ ਕੋਲੇ ਸਮਾਂ ਨਹੀਂ ਸੀ ਜਾਂ ਉਹਨਾਂ ਨੇ ਇਸ ਵਕਤ ਇਸ ਇਸ ਵਿਸ਼ੇ ਤੇ ਵਿਚਾਰ ਨਹੀਂ ਕਰ ਸਕੇ, ਮੈਂ ਕਹਿ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਹਾਲੇ ਤੱਕ ਕੋਈ ਵੀ ਵਿਚਾਰ ਆਇਆ ਨਹੀਂ ਸਾਡੇ ਸਾਹਮਣੇ। ਕਿਸੇ ਵੀ ਪ੍ਰੈਸ ਮੀਡੀਆ ਨੂੰ ਉਹਨਾਂ ਨੇ ਹਾਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਹੈ ਵੀ ਇਹ ਕਿਉਂ ਹੋਇਆ ਹੈ, ਕਿਉਂਕਿ ਜੋ ਕੁਝ ਹੋਇਆ ਹੈਗਾ ਉਹ ਬਹੁਤ ਗਲਤ ਹੋਇਆ ਹੈ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਇਸ ਨੂੰ ਕਿਸ ਤਰ੍ਹਾਂ ਸਪਸ਼ਟੀਕਰਨ ਦਿੰਦੇ ਆ, ਉਹ ਹਾਲੇ ਸਾਹਮਣੇ ਆਊਗਾ। ਉਸ ਤੋਂ ਬਾਅਦ ਸਾਡੀ ਸੰਸਥਾ ਜਿਹੜੀ ਹੈਗੀ ਹੈਗੀ ਨੈਸ਼ਨਲ ਸੰਸਥਾ ਹੈ ਸਾਡੀ, ਵਿਦੇਸ਼ਾਂ 'ਚ ਵੀ ਸਾਡੇ ਸਵਰਨਕਾਰ ਭਰਾ ਬੈਠੇ ਨੇ, ਹਰ ਸਟੇਟ ਦੇ ਵਿੱਚ ਬੈਠੇ ਨੇ, ਉਹਨਾਂ ਵੱਲੋਂ ਵਿਚਾਰ ਲਏ ਜਾਣਗੇ, ਕਿਉਂਕਿ ਜੋ ਇਨਸਲਟ ਕੀਤੀ ਗਈ ਹੈ ਸਮੁੱਚੀ ਸਵਰਨਕਾਰ ਬਰਾਦਰੀ ਦੀ ਕੀਤੀ ਗਈ ਹੈ, ਇੱਕ ਵਿਅਕਤੀ ਦੀ ਨਹੀਂ ਹੈ ਇਹ।
ਤੁਸੀਂ ਸਪਸ਼ਟੀਕਰਨ ਕੋਈ ਹੋ ਸਹਿਮਤ ਕਿ ਕੋਈ ਐਕਸ਼ਨ ਵੀ ਕੋਈ ਐਕਸ਼ਨ ਕਰਨਾ ਚਾਹੀਦਾ?
ਅੱਗੇ ਐਕਸ਼ਨ ਵਾਸਤੇ ਅਸੀਂ ਡਿਸਾਈਡ ਕਰਾਂਗੇ ਜੀ। ਫਿਲਹਾਲ ਤਾਂ ਅਸੀਂ ਇਹੀ ਮੰਗਦੇ ਹਾਂ ਕਿ ਅਜਿਹੇ ਵਿਅਕਤੀ ਨੂੰ ਅੱਗੇ ਪਾਰਲੀਮੈਂਟ ਭੇਜਣ ਦਾ ਕੀ ਫਾਇਦਾ ਜਿਹੜੇ ਬੰਦੇ ਇੰਨੀ ਇਨਸਲਟ ਤੇ ਇੰਨੇ ਭਾਵ ਗਲਤ ਸ਼ਬਦਾਂ ਦੀ ਵਰਤੋਂ ਕਰਦੇ ਆ, ਉੱਥੇ ਜਾ ਕੇ ਵੀ ਇਹੋ ਜਿਹਾ ਕੁਛ ਹੀ ਕਰਨਗੇ ਇਹ।
ਕੋਈ ਸਮਾਂ ਬੰਦ ਕੀਤਾ ਗਿਆ ਜੀ ਕਿ ਇੰਨੇ ਸਮੇਂ?
ਹਾਲੇ ਤੱਕ ਅਸੀਂ ਕੋਈ ਸਮਾਂ ਬੰਦ ਨਹੀਂ ਕੀਤਾ ਹੈ ਜੀ ਹਾਲੇ ਤੱਕ, ਲੇਕਿਨ ਅਸੀਂ ਵੇਟ ਕਰਦੇ ਹਾਂ, ਇੰਤਜ਼ਾਰ ਕਰਦੇ ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਰੁਝੇਵੇਂ ਬਹੁਤ ਹਨ।
ਉਹਨਾਂ ਨੂੰ ਆਪਣੇ ਰੁਝੇਵਿਆਂ ਵਿੱਚੋਂ ਕਦੋਂ ਉਹ ਸਮਾਂ ਕੱਢ ਕੇ ਸਾਡੇ ਨਾਲ ਇਸ ਵਿਸ਼ੇ ਤੇ ਡਿਸਕਸ ਕਰਦੇ ਆ ਜਾਂ ਸਾਨੂੰ ਕੀ ਸਟੇਟਮੈਂਟ ਉਹ ਦਿੰਦੇ ਆ, ਉਹਨਾਂ ਨੇ ਕੀ ਐਕਸ਼ਨ ਕਰਨਾ ਹੈ, ਅਸੀਂ ਹਲੇ ਤੱਕ ਕੋਈ ਟਾਈਮ ਫਿਕਸ ਨਹੀਂ ਕੀਤਾ ਹੈ ਵੀ ਇੱਕ ਦਿਨ, ਦੋ ਦਿਨ ਜਾਂ ਤਿੰਨ ਦਿਨ ਦਾ ਅਸੀਂ ਸਮਾਂ ਫਿਕਸ ਨਹੀਂ ਕੀਤਾ। ਉਹਨਾਂ ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ ਸਾਡੀ ਆਵਾਜ਼ ਜੋ ਹਲੇ ਤੱਕ ਧੀਮੀ ਆਵਾਜ਼ ਸੀ, ਉਹ ਪ੍ਰੈਸ ਮੀਡੀਆ ਰਾਹੀਂ, ਇਲੈਕਟ੍ਰੋ ਮੀਡੀਆ ਰਾਹੀਂ ਸੀਐਮ ਸਾਹਿਬ ਦੇ ਕੋਲੇ ਅੱਜ ਪਹੁੰਚੂਗੀ। ਉਸ ਤੋਂ ਬਾਅਦ ਉਹ ਕੀ ਐਕਸ਼ਨ ਕਰਦੇ ਆ, ਕੀ ਕਾਰਵਾਈ ਕਰਦੇ ਆ, ਇਹਦਾ ਇੰਤਜ਼ਾਰ ਕਰਾਂਗੇ ਅਸੀਂ।
ਜੇ ਕੈਂਡੀਡੇਟ ਨਹੀਂ ਬਦਲਿਆ ਜਾਂਦਾ ਇਲੈਕਸ਼ਨ ਪਲਾਨ?
ਅੱਗੇ ਦੇਖਦੇ ਆ ਜੀ, ਮਾਨ ਸਾਹਿਬ ਸਾਡੇ ਸੀਐਮ ਸਾਹਿਬ ਵੀ ਆ, ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰੈਜ਼ੀਡੈਂਟ ਵੀ ਆ, ਉਹ ਕੀ ਐਕਸ਼ਨ ਲੈਂਦੇ ਆ, ਕੀ ਅੱਗੇ ਕਾਰਵਾਈ।